8 ਕੇਸ ਲੱਗੀ ਹੋਈ ਸੀ ਐਨਐਸਸੀ ਨੂੰ ਚੈਲੰਜ ਕਰਨ ਵਾਲੇ ਇੱਕ ਭਾਈ ਅਮਰਿਤਪਾਲ ਸਿੰਘ ਦਾ ਇੱਕ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਦਿਲਜੀਤ ਸਿੰਘ ਕਲਸੀ ਭਾਈ ਕਲਵੰਤ ਸਿੰਘ ਰਾਉਕੇ ਭਾਈ ਬਸੰਤ ਸਿੰਘ ਦੌਲਤਪੁਰਾ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਜੋ ਭਾਈ ਪਪਲਪ੍ਰੀਤ ਸਿੰਘ ਇਹਨਾਂ ਸਾਰਿਆਂ ਦੇ ਕੇਸ ਲੱਗੇ ਹੋਈ ਸੀ ਇਸ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਦੇ ਕੇਸ ਦਾ ਜਵਾਬ ਆ ਚੁੱਕਿਆ ਸੀ ਤੇ ਬਾਕੀ ਸਾਥੀਆਂ ਦੇ ਕੇਸਾਂ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਜਵਾਬ ਦਾਇਰ ਕਰ ਦਿੱਤਾ ਹੈ ਪਰ ਜਿਹੜੇ ਉਹਨਾਂ ਦੇ ਜੋ ਸੈਂਟਰ ਸਰਕਾਰ ਹੈ ਉਹਨਾਂ ਨੇ ਇੱਕ ਦੋ ਜੋ ਦਿਨਾਂ ਦਾ ਸਮਾਂ ਹੋਰ ਮੰਗਿਆ ਹੈ ਤੇ ਉਸ ਤੋਂ ਬਾਅਦ ਉਸ ਵਿੱਚ ਵੀ ਉਹ ਜਵਾਬਦੇਹ ਕਰਨਗੇ ਤੇ ਹੁਣ ਜੋ ਭਾਈ ਕਲਵੰਸ ਸਿੰਘ ਰਾਉਕ ਕੇ ਹੋਰਾਂ ਦਾ ਕੇਸ ਹੈ ਜੋ 3 ਅਕਤੂਬਰ ਤੇ ਲੱਗਿਆ ਹੋਇਆ ਹੈ ਉਸ ਦੇ ਨਾਲ ਇਹ ਜੋ ਕੇਸ ਰੱਖ ਦਿੱਤਾ ਗਿਆ ਸਾਡੀ ਜੋ ਮੇਨ ਜੱਜ ਸਾਹਿਬ ਦੇ ਅੱਗੇ ਜੋ ਮੇਨ ਦਰਖਾਸਤ ਬੇਨਤੀ ਇਹ ਸੀ ਵੀ ਜੋ ਐਨਐਸਏ ਐਕਟ ਹੈ ਜੀ ਜੋ ਇਹ ਐਕਟ ਡਿਟੈਂਸ਼ਨ ਲੱਗਦੀ ਹੈ ਇਹ ਜੋ ਡਿਟੈਂਸ਼ਨ ਹੈ ਇਹ 1 ਸਾਲ ਤੋਂ ਠੀ ਨਹੀਂ ਲਾ ਸਕਦੇ ਇਹ ਤਿੰਨ ਤਿੰਨ ਮਹੀਨਿਆਂ ਕਰਕੇ ਐਕਸਟੈਂਡ ਕਰ ਸਕਦਾ ਹੈ ਡੀਸੀ ਤਾਂ ਉਸ ਚੀਜ਼ ਦੇ ਉੱਪਰ ਸਪੈਸੀਫਿਕਲੀ ਜੱਜ ਸਾਹਿਬ ਨੇ ਜਵਾਬ ਮੰਗਿਆ ਹੈ ਸਾਰਾ ਰਿਕਾਰਡ ਸਮਨ ਕਰ ਲਿਆ ਕੇਸਾਂ ਦਾ ਵੀ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਜੋ ਐਨਐਸਏ ਲਾਈ ਹੈ ਬਾਕੀ ਜੋ ਸਾਡਾ ਦੂਜਾ ਗਰਾਊਂਡ ਹੈ ਵੀ ਜਿਹੜੇ ਗਰਾਊਂਡਸ ਨੇ ਐਨਐਸਏ ਲਾਉਂਦੇ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਬੜੇ ਹੀ ਜ਼ਿਆਦਾ ਬੇਹੋਦਾ ਬੇਤੁਕੇ ਵੇਗ ਗਰਾਊਂਡਸ ਨੇ ਜੇ ਆਪਾਂ ਇਹਨਾਂ ਨੂੰ ਦੇਖੀਏ ਇਹ ਤਾਂ ਉਹੀ ਗੱਲ ਕਰ ਰਹੇ ਨੇ ਕਰੇ ਕੋਈ ਤੇ ਭਰੇ ਕੋਈ ਇਹਦੇ ਵਿੱਚ ਕੀ ਹੈ ਤੁਸੀਂ ਦੇਖ ਲਓ ਰੋਡੇਪਿੰਡ ਕਿਸੇ ਨੇ ਕੋਈ ਸਪੀਚ ਦੇ ਦਿੱਤੀ ਤਾਂ ਉਸ ਨੂੰ ਵੀ ਇਹਨਾਂ ਨੇ ਗਰਾਊਂਡ ਬਣਾ ਲਿਆ ਤੇ ਉਸ ਤੋਂ ਬਾਅਦ ਜੇ ਆਪਾਂ ਹੋਰ ਦੇਖੀਏ ਕਿ ਕਿਸੇ ਦਾ ਪਰਿਵਾਰ ਕਿਸੇ ਧਰਨੇ ਮੁਜਾਰੇ ਚਲਾ ਗਿਆ ਕਿਸੇ ਦਾ ਭਰਾ ਚਲਾ ਗਿਆ ਉਸ ਨੂੰ ਵੀ ਐਨਐਸਸੀ ਦਾ ਗਰਾਊਂਡ ਬਣਾ ਲਿਆ ਕੋਈ ਜੇਲਰ ਦੇ ਉੱਪਰ ਨਪੀਨ ਦਾਸ ਜੋ ਉਹ ਤੇ ਜੇਲਰ ਨੇ ਉਹਨਾਂ ਦੇ ਸਬੰਧਤ ਇੱਕ ਪਰਚਾ 84 ਨੰਬਰ ਐਫ ਆਈ ਆਰ ਤਾਂ ਉਸ ਤੇ ਬਾਰੇ ਵੀ ਕੋਈ ਭਾਈ ਅਮਰਿਤਪਾਲ ਸਿੰਘ ਉਰਾਂ ਤੇ ਐਨ ਐਸ ਐ ਲਾ ਦਿੱਤੀ ਗਈ ਹੈ ਇੱਥੇ ਨੀਤੀ ਜਿਹੜੇ ਬੜੇ ਵੱਡੇ ਵੱਡੇ ਗੈਂਗਸਟਰ ਨੇ ਉਹ ਨਿਤ ਬੈਠ ਕੇ ਜੋ ਲਾਈਵ ਹੁੰਦੇ ਨੇ ਜੇਲਾਂ ਦੇ ਵਿੱਚੋਂ ਨੈਸ਼ਨਲ ਚੈਨਲਸ ਦੇ ਨਾਲ ਉਹ ਇੰਟਰਵਿਊ ਕਰਦੇ ਨੇ ਪਰ ਉਹਨਾਂ ਤੇ ਐਨ ਐਸ ਐ ਨਹੀਂ ਲਾਈ ਜਾਂਦੀ ਪਰ ਇਹ ਦੇਖੋ ਭਾਈ ਅਮਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਉੱਪਰੋਂ ਕੁਝ ਰਿਕਵਰ ਵੀ ਨਹੀਂ ਹੋਇਆ ਫੋਨ ਵਗੈਰਾ ਤੇ ਤਾਂ ਵੀ ਐਨ ਐਸ ਐ ਲਾਈ ਗਈ ਹੈ ਤਾਂ ਇਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਹੈ ਤੇ ਸਾਨੂੰ ਈਦਾ ਵੀ ਸਾਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜੋ ਪੂਰਨ ਤੌਰ ਤੇ ਇਨਸਾਫ ਮਿਲੇਗਾ ਤੇ ਜੋ ਅੱਗੇ ਪੈਰ ਵੀ ਕਰਾਂਗੇ ਜੀ ਜੋ ਆਬ ਮੰਗਿਆ ਗਿਆ ਜੀ ਅੱਜ ਜੋ ਸਰਕਾਰੀ ਵਕੀਲ ਸਹਿਬਾਨ ਨੇ ਉਹਨਾਂ ਨੇ ਜੋ ਪੰਜਾਬ ਸਰਕਾਰ ਵੱਲੋਂ ਡੀਸੀ ਅੰਮ੍ਰਿਤਸਰ ਐਸਐਸਪੀ ਅੰਮ੍ਰਿਤਸਰ ਵੱਲੋਂ ਜਵਾਬ ਪੇਸ਼ ਕੀਤਾ ਜੀ ਤੇ ਜੋ ਮੈਨੂੰ ਪਤਾ ਲੱਗਿਆ ਹੈ ਵੀ ਜੋ ਸੁਪਰੀਡੈਂਡੈਂਟ ਨੇ ਦਿਬਰੂਗੜ੍ਹ ਜੇਲ੍ਹ ਦੇ ਉਹਨਾਂ ਨੇ ਵੀ ਅੱਜ ਸਰਕਾਰੀ ਵਕੀਲ ਸਾਹਿਬ ਥਰੂ ਜੋ ਜਵਾਬ ਦਾਇਰ ਕੀਤਾ ਉਹਨਾਂ ਨੇ ਤੇ ਉਸ ਦੀਆਂ ਜਿਹੜੀਆਂ ਅਸੀਂ ਕਾਪੀ ਲੈ ਕੇ ਅਗਲੇ ਤਰੀਕ ਤੇ ਬਹਿਸ ਕਰਾਂਗੇ ਤੇ ਸਾਨੂੰ ਉਮੀਦ ਹੈ ਵੀ ਜੋ ਸਾਡੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਨੇ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਉਹ ਜਲਦੀ ਰਿਹਾਅ ਹੋਣਗੇ ਜੀ ਸ਼ੁਕਰੀਆ नेशनल सिक्योरिटी एक्ट के तहत डिटेंशन ऑर्डर्स पास करे थे और उनको डिब्रूगढ़ जेल में डिटेन करा था पहले भी डिटेंशन ऑर्डर्स पास करे थे पूरे एक साल के लिए लागू रहे थे और एक साल जिस दिन खत्म हुआ उसके टाइम उसके बाद उन्होंने फ्रेश डिटेंशन ऑर्डर्स पास करे और पूरे एक साल के लिए और दो तक उनको डिटेन करने के ऑर्डर थे तो ये सारा जो डिटेंशन थी नेशनल सिक्योरिटी एक्ट के तहत ही हाईकोर्ट में अंडर चैलेंज थी जो जो पहले डिटेंशन ऑर्डर्स थे वो भी आज लिस्टेड थे और जो फ्रेश डिटेंशन ऑर्डर पास करे थे वो भी आज लिस्टेड थे बिफोर हाईकोर्ट कि इन सारों को रद्द करा जाए तो स्टेट ऑफ पंजाब ने और यूनियन ऑफ इंडिया ने कुछ केसों में पिछली बार रिप्लाई फाइल करा था आज अब सारे केसों में रिप्लाई फ़ाइल हो चुका है और जो नेक्स्ट डेट ऑफ हेरिंग है कोर्ट ने थर्ड अक्टूबर के लिए हाई कोर्ट में रखी है इनकी आ, इनको सुनवाई के लिए जो में क्या हैं। जो मेन ग्राउंड जो सारे डिटेंशन ऑर्डर जो रिलेट पटिशन थे उनमें यह था कि जो ये डिटेंशन ऑर्डर डिस्ट्रिक्ट मजिस्ट्रेट ने पास करा ये एक साल के लिए कर नहीं सकते थे सिर्फ तीन महीने के लिए कर सकते थे जो बाद में एक्सटेंड करे जा सकते थे जो नेशनल सिक्योरिटी एक्ट है वो बहुत ड्रेकोनियन प्रोविजन है जिसमें जो प्रोसीजर होता है बहुत स्ट्रिक्टली फॉलो करना होता है जो सारी पटिशनरों में ग्राउंड्स ये लिए गए थे कि जो ये प्रोसीजर जो स्टेट ऑफ पंजाब ने जो नेशनल सिक्योरिटी एक्ट के तहत जो फॉलो करना चाहिए था वो फॉलो नहीं करा इस करके जो जो प्रोसीजरल है थे वो सारा मैंशन करके रेड पटिशन में लिखा था स्टेट ऑफ पंजाब और यूनियन ऑफ इंडिया ने अपना जवाब दिया है उन्होंने अपने जो डिसीजनस को डिफेंड करा है बट जो हाई कोर्ट अब डिसाइड करेगी नेक्स्ट डेट पर कि जो डिटेंशन ऑर्डर्स हैं लीगल हैं या इलीगल हैं जो डिस्ट्रिक्ट मजिस्ट्रेट ने जो डिटेंशन ऑर्डर पास करा है वो रिकमेंडेशन ऑफ एस एस पी अमृतसर पर करा है जो सारा ये डिटेंशन जो डिटेंशन पास करें इनका सारा रिकॉर्ड हाई कोर्ट ने मांग करी है और इसके बेसिस पे हाई कोर्ट डिसाइड करेगी कि जो डिटेंशन हैं लीगल हैं या या फिर इलीगल है या इनको रिक्वैश करना चाहिए दो तीन के नहीं हैं बट बाकी सब सबके आगे हैं जो प्लीडिंग्स वगैरह सारी कंप्लीट हो चुकी हैं जवाब दायर हो चुका है अब ये तीन अक्टूबर को हेयरिंग के लिए फाइनल